ਵੈਸੇ ਜਿਹੜਾ ਤੁਸੀਂ ਹਾਰਟ ਦੀ ਗੱਲ ਕਰ ਰਹੇ ਹੋ, ਇੱਕ ਘਿਓ ਜ਼ਰੂਰੀ ਹੁੰਦਾ ਹੈ ਹਾਰਟ ਦੇ ਪੇਸ਼ੈਂਟ ਵਾਸਤੇ?
ਬਹੁਤ ਵਧੀਆ, ਬਹੁਤ ਜ਼ਰੂਰੀ।
ਇਹ ਬੰਦ ਕਿਉਂ ਕਰਾ ਰਹੇ ਨੇ?
ਇੱਕ ਚੀਜ਼ ਦੇਖੋ ਜੀ, ਪਹਿਲਾਂ ਆਪਾਂ ਸੁਣਦੇ ਸੀਗੇ ਵੀ ਜਿਹੜਾ ਦੇਸੀ ਘਿਓ ਆ, ਉਹ ਨਹੀਂ ਖਾਣਾ ਚਾਹੀਦਾ। ਇੰਡੀਆ ਦੇ ਲੈਵਲ ਦੇ ਉੱਤੇ ਜਿਹੜਾ ਟੌਪ ਨੰਬਰ ਇੱਕ ਡਾਕਟਰ ਆ, ਉਹਦੀ ਕਦੇ ਇੰਟਰਵਿਊ ਸਰਚ ਕਰਕੇ ਦੇਖਿਓ, ਉਹ ਬੰਦਾ ਆਪ ਹੀ ਗੱਲ ਕਹਿੰਦਾ ਵੀ जो गुड फैट्स देसी घी में पाए जाते हैं, वो और किसी ऑयल के अंदर नहीं पाए जाते।
ਜੀ। ਹੂੰ
ਉਹ ਬੰਦਾ ਇਹ ਗੱਲ ਕਹਿੰਦਾ। ਪੜਾਈਆਂ ਉਹਨਾਂ ਨੇ ਬਾਕੀ ਸਾਰੇ ਡਾਕਟਰਾਂ ਤੋਂ ਵੱਧ ਹੀ ਕੀਤੀਆਂ ਹੋਣਗੀਆਂ ਵੀ ਸਭ ਤੋਂ ਵਧੀਆ ਫੈਟਸ ਤੁਹਾਨੂੰ ਦੇਸੀ ਘਿਓ ਚ ਮਿਲ ਸਕਦੇ ਆ, ਤੇ ਬਾਕੀ ਸਾਰਿਆਂ ਨੂੰ ਦੇਸੀ ਘਿਓ ਬੰਦ ਕਰਾਤਾ। ਦੇਸੀ ਘਿਓ ਬੰਦ ਕਰਾਉਂਦੇ ਸਾਰ ਹੋਣਾ ਕੀ ਆ? ਕਬਜ਼ ਦੀ ਦਿੱਕਤ ਸ਼ੁਰੂ ਹੋ ਜਾਣੀ ਆ, ਦਿਮਾਗ ਖੁਸ਼ਕ ਹੋ ਜਾਣਾ, ਡਿਸੀਜਨ ਮੇਕਿੰਗ ਬਿਲਕੁਲ ਡਰੇਨ ਹੋ ਜਾਣੀ ਆ। ਤੁਹਾਨੂੰ ਕੋਈ ਕੰਮ ਕਹਿਣਾ ਕਿਸੇ ਨੇ, ਸੋਚਣ ਲੱਗ ਜਾਣਾ। ਜਦੋਂ ਤੁਸੀਂ ਕਿਸੇ ਕੰਮ ਨੂੰ ਲੈ ਕੇ ਸੋਚਣ ਲੱਗੇ, ਤੁਹਾਡੀ ਫੈਮਿਲੀ ਨੂੰ ਪਤਾ ਨਾ ਯਾਰ ਇਹਦੀ ਰਿਪੋਰਟਾਂ 'ਚ ਵੀ ਗੜਬੜ ਆਈ ਆ, ਤੁਹਾਡੀ ਫੈਮਿਲੀ ਵੀ ਨੈਗੇਟਿਵ ਹੋ ਜਾਣੀ ਆ।
ਹੂੰ
ਉਹ ਯਾਰ ਇਹਨਾਂ ਦਾ ਨਾ ਕੋਲੇਸਟ੍ਰੋਲ ਵੱਧਦਾ, ਤਾਂ ਵੱਧ ਸੋਚਦੇ ਨੇ। ਤੁਸੀਂ ਮਾੜਾ ਥੱਥ ਲਾ ਕੇ ਬੋਲਣ ਲੱਗੇ, ਉਹ ਯਾਰ ਇਹਨਾਂ ਮਰੀਜ਼ ਵੱਡੇ ਵੱਡੇ ਮਰੀਜ਼ ਨੇ, ਇਹਨਾਂ ਦੀ ਦਵਾਈ ਚੱਲਦੀ ਆ।
ਹਰੇਕ ਚੀਜ਼ ਬਿਮਾਰੀ ਨਾਲ ਰਿਲੇਟ ਹੋ ਜਾਂਦੀ ਹੈ।
ਹਰ ਚੀਜ਼ ਬਿਮਾਰੀ ਦੇ ਨਾਲ ਰਿਲੇਟ ਹੋ ਜਾਂਦੀ ਹੈ।